mizoram ਤੋਂ ਇੱਕ ਤਸਵੀਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪਹਾੜ ਢਹਿ ਢੇਰੀ ਹੋ ਗਿਆ। ਦੇਖਦੇ ਦੇਖਦੇ ਪਹਾੜ ਜਿਹੜਾ ਉਹ ਮਿੱਟੀ 'ਚ ਤਬਦੀਲ ਹੋ ਗਿਆ। ਉੱਥੇ ਦੇ ਲੋਕਾਂ ਦੇ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਗਈ ਹੈ। ਦੱਸਦੇ ਕਿ ਦੇਸ਼ ਭਰ ਦੇ ਵਿੱਚ ਮਾਨਸੂਨ ਜਿਹੜੀ ਆ ਸ਼ੁਰੂ ਹੋ ਚੁੱਕੀ ਹੈ ਤੇ ਕਈ ਜਗ੍ਹਾ ਤੇ landslide ਹੋ ਰਹੀ ਹੈ ਤੇ ਲੋਕਾਂ ਨੂੰ ਵੀ ਜਿਹੜਾ ਪਹਿਲੋਂ ਹੀ ਅਲਰਟ ਕੀਤਾ ਜਾ ਰਿਹਾ ਹੈ ਕਿ ਜਿਹੜੀ ਜਗ੍ਹਾ ਤੇ ਉੱਚੇ ਪਹਾੜ ਨੇ ਤਾਂ ਉਸ ਜਗ੍ਹਾ ਤੇ ਉਸ ਤੋਂ ਦੂਰ ਰਹਿਣ, ਕਿਉਂਕਿ landslide ਜਿਹੜੀ ਹੋ ਰਹੀ ਹੈ। ਦੱਸ ਦਈਏ ਕਿ ਦੇਸ਼ ਭਰ ਦੇ ਵਿੱਚ ਮਾਨਸੂਨ ਜਿਹੜੀ ਸ਼ੁਰੂ ਹੋ ਗਈ ਹੈ ਤੇ landslide ਵੀ ਕਈ ਜਗ੍ਹਾ ਤੇ ਹੋ ਰਹੀ ਹੈ। ਮਾਨਸੂਨ ਦੇ ਨਾਲ ਕਈ ਜਗ੍ਹਾ ਤੇ ਤੇਜ਼ ਬਾਰਿਸ਼ ਜਿਹੜੀ ਆ ਉਸ ਦੇ ਨਾਲ ਕਿ ਪਾਣੀ ਜਿਹੜਾ ਸੜਕਾਂ ਤੇ ਭਰ ਗਿਆ ਹੈ, landslide ਹੋ ਰਹੀ ਹੈ, ਕਈ ਜਗ੍ਹਾ ਤੇ ਹੜ੍ਹ ਵਰਗੇ ਹਾਲਾਤ ਵੀ ਜਿਹੜੇ ਬਣ ਚੁੱਕੇ ਨੇ। ਤਾਂ ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਵੀ ਅਲਰਟ ਜਿਹੜਾ ਜਾਰੀ ਕੀਤਾ ਗਿਆ ਹੈ ਕਿ ਇਹ ਇੱਦਾਂ ਦੀਆਂ ਜਗ੍ਹਾ ਤੇ ਨਾ ਜਾਓ, ਜਿਵੇਂ ਹਿਮਾਚਲ ਪ੍ਰਦੇਸ਼ ਕਿਵੇਂ ਘੁੰਮਣ ਲੋਕ ਜਾਂਦੇ ਨੇ, ਹਿਮਾਚਲ ਪ੍ਰਦੇਸ਼ ਘੁੰਮਣ ਜਾਂਦੇ ਨੇ, ਪੰਜਾਬ ਦੇ ਲੋਕ ਖਾਸ ਕਰ ਹਿਮਾਚਲ ਜਾਂਦੇ ਨੇ ਤੇ ਇਸ ਵੇਲੇ ਜਿਹੜਾ ਉਹਨਾਂ ਜਗ੍ਹਾ ਤੇ ਘੁੰਮਣ ਲਈ ਨਾ ਜਾਣ, ਕਿਉਂਕਿ landslide ਹੋ ਰਹੀ ਹੈ ਤੇ ਬਾਰਿਸ਼ ਜਿਹੜੀ ਆ ਉਹ ਤੇਜ਼ ਪੈ ਰਹੀ ਹੈ, ਜਿਸ ਦੇ ਨਾਲ ਕਿ ਵੱਡਾ ਨੁਕਸਾਨ ਵੀ ਹੋ ਸਕਦਾ। ਇਸ ਲਈ ਘੁੰਮਣ ਲਈ ਜਾਣ ਤੋਂ ਜਿਹੜਾ ਪਰਹੇਜ਼ ਕੀਤਾ ਜਾਵੇ। ਤਾਂ ਉੱਥੇ ਹੀ mizoram ਤੋਂ ਜਿਹੜੀ ਤਸਵੀਰ ਸਾਹਮਣੇ ਆਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ landslide ਹੋਈ ਹੈ, ਕਿਵੇਂ ਤਾਸ਼ ਦੇ ਪੱਤਿਆਂ ਵਾਂਗ ਇਹ ਪਹਾੜ ਜਿਹੜਾ ਢਹਿ ਢੇਰੀ ਹੋ ਗਿਆ ਹੈ ਤੇ ਲੋਕ ਜਿਹੜੇ ਉੱਥੇ ਖੜੇ ਸੀ, ਉੱਥੇ ਮੌਜੂਦ ਸੀ, ਉਹਨਾਂ ਦੇ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਗਈ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਕਿਵੇਂ ਦੇਖ ਸਕਦੇ ਹੋ ਕਿ ਤੁਸੀਂ ਤਾਸ਼ ਦੇ ਪੱਤਿਆਂ ਵਾਂਗ ਇਹ ਪਹਾੜ ਢਹਿ ਢੇਰੀ ਹੋ ਗਿਆ। ਇਸ ਲਈ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਮਾਨਸੂਨ ਜਿਹੜੀ ਸ਼ੁਰੂ ਹੋ ਗਈ ਹੈ, ਤੇਜ਼ ਮੀਂਹ ਪੈ ਰਿਹਾ, ਜਿਸ ਦੇ ਚੱਲਦੇ ਲੋਕ ਜਿਹੜੇ ਆ ਘੁੰਮਣ ਲਈ ਜਾਂਦੇ ਨੇ, ਘੁੰਮਣ ਦੇ ਸ਼ੌਕੀਨ ਨੇ, ਉਹ ਲੋਕ ਜਿਹੜੇ ਹੁਣ ਇਸ ਵੇਲੇ ਜਿਹੜਾ ਘੁੰਮਣ ਤੋਂ ਗੁਰੇਜ਼ ਕਰਨ, ਘੁੰਮਣ ਜਾਣ ਤੋਂ ਬਚਣ, ਕਿਉਂਕਿ ਇਸ ਵੇਲੇ ਮਾਨਸੂਨ ਸ਼ੁਰੂ ਹੋ ਚੁੱਕੀ ਹੈ ਤੇ ਲੋਕ ਜਿਹੜੇ ਆ ਘੁੰਮਣ ਲਈ ਨਾ ਜਾਣ, ਕਿਉਂਕਿ ਬਾਰਿਸ਼ ਜਿਹੜੀ ਆ ਤੇਜ਼ ਮੀਂਹ ਪੈ ਰਿਹਾ, ਜਿਸ ਦੇ ਚੱਲਦੇ ਕੋਈ। mizoram ਤੋਂ ਇੱਕ ਤਸਵੀਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪਹਾੜ ਢਹਿ ਢੇਰੀ ਹੋ ਗਿਆ। ਦੇਖਦੇ ਦੇਖਦੇ ਪਹਾੜ ਜਿਹੜਾ ਉਹ ਮਿੱਟੀ 'ਚ ਤਬਦੀਲ ਹੋ ਗਿਆ। ਉੱਥੇ ਦੇ ਲੋਕਾਂ ਦੇ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਗਈ ਹੈ। ਦੱਸਦੇ ਕਿ ਦੇਸ਼ ਭਰ ਦੇ ਵਿੱਚ ਮਾਨਸੂਨ ਜਿਹੜੀ ਆ ਸ਼ੁਰੂ ਹੋ ਚੁੱਕੀ ਹੈ ਤੇ ਕਈ ਜਗ੍ਹਾ ਤੇ landslide ਹੋ ਰਹੀ ਹੈ ਤੇ ਲੋਕਾਂ ਨੂੰ ਵੀ ਜਿਹੜਾ ਪਹਿਲੋਂ ਹੀ ਅਲਰਟ ਕੀਤਾ ਜਾ ਰਿਹਾ ਹੈ ਕਿ ਜਿਹੜੀ ਜਗ੍ਹਾ ਤੇ ਉੱਚੇ ਪਹਾੜ ਨੇ ਤਾਂ ਉਸ ਜਗ੍ਹਾ ਤੇ ਉਸ ਤੋਂ ਦੂਰ ਰਹਿਣ, ਕਿਉਂਕਿ landslide ਜਿਹੜੀ ਹੋ ਰਹੀ ਹੈ। ਦੱਸ ਦਈਏ ਕਿ ਦੇਸ਼ ਭਰ ਦੇ ਵਿੱਚ ਮਾਨਸੂਨ ਜਿਹੜੀ ਸ਼ੁਰੂ ਹੋ ਗਈ ਹੈ ਤੇ landslide ਵੀ ਕਈ ਜਗ੍ਹਾ ਤੇ ਹੋ ਰਹੀ ਹੈ। ਮਾਨਸੂਨ ਦੇ ਨਾਲ ਕਈ ਜਗ੍ਹਾ ਤੇ ਤੇਜ਼ ਬਾਰਿਸ਼ ਜਿਹੜੀ ਆ ਉਸ ਦੇ ਨਾਲ ਕਿ ਪਾਣੀ ਜਿਹੜਾ ਸੜਕਾਂ ਤੇ ਭਰ ਗਿਆ ਹੈ, landslide ਹੋ ਰਹੀ ਹੈ, ਕਈ ਜਗ੍ਹਾ ਤੇ ਹੜ੍ਹ ਵਰਗੇ ਹਾਲਾਤ ਵੀ ਜਿਹੜੇ ਬਣ ਚੁੱਕੇ ਨੇ। ਤਾਂ ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਵੀ ਅਲਰਟ ਜਿਹੜਾ ਜਾਰੀ ਕੀਤਾ ਗਿਆ ਹੈ ਕਿ ਇਹ ਇੱਦਾਂ ਦੀਆਂ ਜਗ੍ਹਾ ਤੇ ਨਾ ਜਾਓ, ਜਿਵੇਂ ਹਿਮਾਚਲ ਪ੍ਰਦੇਸ਼ ਕਿਵੇਂ ਘੁੰਮਣ ਲੋਕ ਜਾਂਦੇ ਨੇ, ਹਿਮਾਚਲ ਪ੍ਰਦੇਸ਼ ਘੁੰਮਣ ਜਾਂਦੇ ਨੇ, ਪੰਜਾਬ ਦੇ ਲੋਕ ਖਾਸ ਕਰ ਹਿਮਾਚਲ ਜਾਂਦੇ ਨੇ ਤੇ ਇਸ ਵੇਲੇ ਜਿਹੜਾ ਉਹਨਾਂ ਜਗ੍ਹਾ ਤੇ ਘੁੰਮਣ ਲਈ ਨਾ ਜਾਣ, ਕਿਉਂਕਿ landslide ਹੋ ਰਹੀ ਹੈ ਤੇ ਬਾਰਿਸ਼ ਜਿਹੜੀ ਆ ਉਹ ਤੇਜ਼ ਪੈ ਰਹੀ ਹੈ, ਜਿਸ ਦੇ ਨਾਲ ਕਿ ਵੱਡਾ ਨੁਕਸਾਨ ਵੀ ਹੋ ਸਕਦਾ, ਇਸ ਲਈ ਘੁੰਮਣ ਲਈ ਜਾਣ ਤੋਂ ਜਿਹੜਾ ਪਰਹੇਜ਼ ਕੀਤਾ ਜਾਵੇ। ਤਾਂ ਉੱਥੇ ਹੀ mizoram ਤੋਂ ਜਿਹੜੀ ਤਸਵੀਰ ਸਾਹਮਣੇ ਆਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ landslide ਹੋਈ ਹੈ, ਕਿਵੇਂ ਤਾਸ਼ ਦੇ ਪੱਤਿਆਂ ਵਾਂਗ ਇਹ ਪਹਾੜ ਜਿਹੜਾ ਢਹਿ ਢੇਰੀ ਹੋ ਗਿਆ ਹੈ ਤੇ ਲੋਕ ਜਿਹੜੇ ਉੱਥੇ ਖੜੇ ਸੀ, ਉੱਥੇ ਮੌਜੂਦ ਸੀ, ਉਹਨਾਂ ਦੇ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਗਈ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਕਿਵੇਂ ਦੇਖ ਸਕਦੇ ਹੋ ਕਿ ਤੁਸੀਂ ਤਾਸ਼ ਦੇ ਪੱਤਿਆਂ ਵਾਂਗ ਇਹ ਪਹਾੜ ਢਹਿ ਢੇਰੀ ਹੋ ਗਿਆ। ਇਸ ਲਈ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਮਾਨਸੂਨ ਜਿਹੜੀ ਸ਼ੁਰੂ ਹੋ ਗਈ ਹੈ, ਤੇਜ਼ ਮੀਂਹ ਪੈ ਰਿਹਾ, ਜਿਸ ਦੇ ਚੱਲਦੇ ਲੋਕ ਜਿਹੜੇ ਆ ਘੁੰਮਣ ਲਈ ਜਾਂਦੇ ਨੇ, ਘੁੰਮਣ ਦੇ ਸ਼ੌਕੀਨ ਨੇ, ਉਹ ਲੋਕ ਜਿਹੜੇ ਹੁਣ ਇਸ ਵੇਲੇ ਜਿਹੜਾ ਘੁੰਮਣ ਤੋਂ ਗੁਰੇਜ਼ ਕਰਨ, ਘੁੰਮਣ ਜਾਣ ਤੋਂ ਬਚਣ, ਕਿਉਂਕਿ ਇਸ ਵੇਲੇ ਮਾਨਸੂਨ ਸ਼ੁਰੂ ਹੋ ਚੁੱਕੀ ਹੈ ਤੇ ਲੋਕ ਜਿਹੜੇ ਆ ਘੁੰਮਣ ਲਈ ਨਾ ਜਾਣ, ਕਿਉਂਕਿ ਬਾਰਿਸ਼ ਜਿਹੜੀ ਆ, ਤੇਜ਼ ਮੀਂਹ ਪੈ ਰਿਹਾ, ਜਿਸ ਦੇ ਚੱਲਦੇ ਕੋਈ
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।